ਸਾਡੀ ਕੁੜੀ ਅੰਦਰ ਕੱਲੀ ਸੀ, ਬਾਥਰੂਮ ਦੇ ਵਿੱਚ ਲੁਕੀ ਆ ਉਹ। ਇਹਨਾਂ ਨੂੰ ਵੇਖ ਕੇ ਅੰਦਰੋਂ ਅੰਦਰ ਦਾ ਕੋਠੇ ਦਾ ਨਹੀਂ ਗਰਿੱਲਾਂ ਟੱਪ ਕੇ ਗਏ ਸਾਡੇ।
ਸੁਣਿਆ ਕਿ ਤੀਹ ਪੈਂਤੀ ਜਿਹੜੇ ਬੰਦੇ ਆ ਉਹਨਾਂ ਦੇ ਘਰ ਵੜੇ ਆ, ਕੁਛ ਕੁ ਕੋਠੇ ਤੋਂ ਦੀ ਆਏ ਆ, ਕੋਈ ਗੇਟ ਭੰਨ ਕੇ ਵੜੇ ਆ ਤੇ ਘਰ ਦੀ ਕੋਈ ਉੱਥੇ ਰਹਿਣ ਯੋਗ ਚੀਜ਼ ਨਹੀਂ ਛੱਡੀ, ਫਲੱਸ਼ਾਂ ਤੱਕ ਤੋੜੀਆਂ ਗਈਆਂ ਵਾ। ਸੁਣਿਆ ਕਿ ਤੀਹ ਪੈਂਤੀ ਜਿਹੜੇ ਬੰਦੇ ਆ ਉਹਨਾਂ ਦੇ ਘਰ ਵੜੇ ਆ, ਕੁਛ ਕੁ ਕੋਠੇ ਤੋਂ ਦੀ ਆਏ ਆ, ਕੋਈ ਗੇਟ ਭੰਨ ਕੇ ਵੜੇ ਆ।
ਅੰਮ੍ਰਿਤਸਰ ਦੇ ਹੁਸੈਨਪੁਰਾ ਚੌਂਕ ਵਿੱਚ ਇੱਕ ਘਰ ਅੰਦਰ ਵੜ ਕੇ ਅਣਪਛਾਤੇ ਵਿਅਕਤੀਆਂ ਨੇ ਕੀਤਾ ਹਮਲਾ। ਦੱਸ ਦਈਏ ਕਿ ਦੇਰ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਦੇ ਅੰਦਰ ਵੜ ਕੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਵੀਨ ਪਤਨੀ ਗੁਲਜ਼ਾਰ ਕੋਟੀ ਸ਼ਾਮਲ ਹੁਸੈਨਪੁਰ ਚੌਂਕ ਨੇ ਦੱਸਿਆ ਕਿ ਬੀਤੀ ਦੇਰ ਰਾਤ ਤੀਹ ਤੋਂ ਪੈਂਤੀ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਦੇ ਘਰ ਅੰਦਰ ਵੜ ਕੇ ਹਮਲਾ ਕਰ ਦਿੱਤਾ ਤੇ ਘਰ ਦਾ ਸਾਰੇ ਸਮਾਨ ਦੀ ਭੰਨਤੋੜ ਕਰ ਦਿੱਤੀ ਹੈ। ਔਰ ਦੱਸਿਆ ਕਿ ਜਿਸ ਸਮੇਂ ਅਣਪਛਾਤੇ ਵਿਅਕਤੀਆਂ ਨੇ ਘਰ 'ਚ ਹਮਲਾ ਕੀਤਾ, ਉਸ ਸਮੇਂ ਬਾਈ ਸਾਲਾਂ ਦੀ ਬੇਟੀ ਇਕੱਲੀ ਘਰ ਵਿੱਚ ਸੀ। ਉਸਨੇ ਬਾਥਰੂਮ ਦੇ ਵਿੱਚ ਲੁੱਕ ਕੇ ਆਪਣੀ ਜਾਨ ਬਚਾਈ। ਉਹਨੇ ਕਿਹਾ ਕਿ ਇਸ ਸੰਬੰਧੀ ਜਦ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਪੁਲਿਸ ਦੇ ਇੱਕ ਸੌ ਬਾਰਾਂ ਨੰਬਰ ਤੇ ਸਾਰੀ ਸੂਚਨਾ ਦਿੱਤੀ ਅਤੇ ਇਸ ਸੰਬੰਧੀ ਥਾਣੇ ਨੂੰ ਵੀ ਸੂਚਿਤ ਕੀਤਾ ਅਤੇ ਜਦ ਪੁਲਿਸ ਅਧਿਕਾਰੀ ਆਏ ਤਾਂ ਹਮਲਾਵਰ ਉੱਥੋਂ ਭੱਜ ਚੁੱਕੇ ਸਨ। ਪੁਲਿਸ ਨੇ ਘਰ ਅੰਦਰੋਂ ਉਹਨਾਂ ਦੀ ਬੇਟੀ ਨੂੰ ਬਾਹਰ ਲਿਆਂਦਾ ਤਾਂ ਬੇਟੀ ਉਸ ਸਮੇਂ ਬਹੁਤ ਡਰੀ ਹੋਈ ਸੀ। ਉਹਨੇ ਕਿਹਾ ਕਿ ਰਾਤ ਨੂੰ ਹੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਸੀ, ਪਰ ਹਜੇ ਤੱਕ ਪੁਲਿਸ ਵੱਲੋਂ ਕਿਸੇ ਵੀ ਹਮਲਾਵਰ ਨੂੰ ਕਾਬੂ ਨਹੀਂ ਕੀਤਾ ਗਿਆ। ਉਹਨੇ ਦੱਸਿਆ ਹੈ ਕਿ ਧੀ ਦੇ ਵਿਆਹ ਲਈ ਜੋੜੇ ਛੇ ਲੱਖ ਰੁਪਏ ਅਤੇ ਕੈਸ਼ ਦਸ ਲੱਖ ਦੇ ਕਰੀਬ ਸੋਨੇ ਦੇ ਗਹਿਣੇ ਵੀ ਹਮਲਾਵਰ ਅਲਮਾਰੀ ਵਿੱਚੋਂ ਕੱਢ ਕੇ ਲੈ ਗਏ। ਉਹਨਾਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਤੋਂ ਮੰਗ ਕੀਤੀ ਹੈ ਕਿ ਹਮਲਾਵਰਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਦਾ ਸਮਾਨ ਵਾਪਸ ਦਵਾਇਆ ਜਾਵੇ। ਇਸ ਸੰਬੰਧੀ ਮੌਕੇ ਤੇ ਪਹੁੰਚੇ ਐਸਆਈ ਹਰਜਿੰਦਰ ਸਿੰਘ ਨੇ ਦੱਸਿਆ ਕਿ ਮੌਕੇ ਦੀ ਸਥਿਤੀ ਉਹਨਾਂ ਨੇ ਦੇਖ ਲਈ ਹੈ ਤੇ ਪਰਿਵਾਰ ਵੱਲੋਂ ਦਿੱਤੀ ਸ਼ਿਕਾਇਤ ਦੇ ਆਧਾਰ ਤੇ ਹਮਲਾਵਰ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਮਾਤਾ ਜੀ, ਕੀ ਨਾਮ ਆਪਣਾ ਜੀ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਰਛਪਾਲ ਕੌਰ ਬਾਜਵਾ, ਬਟਾਲਾ ਰੋਡ ਤੋਂ ਮੈਂ ਰਹਿਣ ਵਾਲੀ ਹਾਂ। ਤੇ ਇਹ ਸਾਨੂੰ ਵੀ ਪਤਾ ਲੱਗਾ ਕਿ ਇਸ ਘਰ ਦੇ ਨਾਲ ਇੱਦਾਂ ਇੱਦਾਂ ਹੋਈ ਆ, ਜੋ ਵੀ ਵਾਰਦਾਤ ਹੋਈ ਆ।
ਕੀ ਇਹ ਮਾਮਲਾ ਜਿਹੜਾ ਇੱਥੇ?
ਅਸੀਂ ਆਏ ਆ ਉਸ ਵੇਲੇ ਮੌਕੇ ਤੇ ਜੋ ਹਾਲਾਤ ਵੇਖੇ ਆ, ਪਹਿਲਾਂ ਤਾਂ ਸਾਨੂੰ ਬੜਾ ਦੁੱਖ ਆ ਕਿ ਇੱਕ ਬੇਟੀ ਇਕੱਲੀ ਘਰ ਸੀਗੀ ਤੇ ਸੁਣਿਆ ਕਿ ਤੀਹ ਪੈਂਤੀ ਜਿਹੜੇ ਬੰਦੇ ਆ ਉਹਨਾਂ ਦੇ ਘਰ ਵੜੇ ਆ, ਕੁਛ ਕੁ ਕੋਠੇ ਤੋਂ ਦੀ ਆਏ ਆ, ਕੋਈ ਗੇਟ ਭੰਨ ਕੇ ਵੜੇ ਆ ਤੇ ਘਰ ਦੇ ਹਾਲਾਤ ਤੁਹਾਡੇ ਸਾਹਮਣੇ ਆ। ਇਹ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਵੇਖੋ, ਕੁਛ ਆਪਣੇ ਲਾਅ ਐਂਡ ਆਰਡਰ ਨੂੰ ਮੁੱਖ ਰੱਖ ਕੇ ਤੇ ਕੁਛ ਇਨਸਾਫ ਦਿਵਾਇਆ ਜਾਵੇ ਦੁਨੀਆ ਨੂੰ। ਇੱਕ ਸ਼ਹਿਰੀ ਹੋਣ ਦੇ ਨਾਤੇ ਸ਼ਹਿਰ 'ਚ ਰਹਿਣ ਦਾ ਵੀ ਕੋਈ ਹੱਜ ਨਹੀਂ ਜੇ ਰਹਿ ਗਿਆ, ਬੜੀ ਬੁਰੀ ਹਾਲਤ ਆ। ਜੇ ਕੋਈ ਵਾਰਦਾਤ ਐਸੀ ਹੋ ਜਾਂਦੀ, ਚਲੋ ਜਿਹੜਾ ਨੁਕਸਾਨ ਹੋਇਆ ਉਹ ਅਲੱਗ ਚੀਜ਼ ਆ, ਉਹਨੂੰ ਆਪਾਂ ਨਹੀਂ ਗਿਣਦੇ। ਨੁਕਸਾਨ ਤੇ ਘਰ ਦੀ ਕੋਈ ਉੱਥੇ ਰਹਿਣ ਯੋਗ ਚੀਜ਼ ਨਹੀਂ ਛੱਡੀ, ਫਲੱਸ਼ਾਂ ਤੱਕ ਤੋੜੀਆਂ ਗਈਆਂ ਵਾ, ਵਾਸ਼ ਬੇਸਿਨ ਜੋ ਐਲ ਸੀ ਡੀ ਟੀ ਵੀ, ਉਹ ਤੁਸੀਂ ਸਭ ਕੁਝ ਤੁਹਾਡੇ ਸਾਹਮਣੇ ਆ। ਇਸ ਤੋਂ ਇਲਾਵਾ ਅਸੀਂ ਆਨੇ ਵੀ ਜੇ ਉਹ ਕੋਈ ਬੇਟੀ ਜਿਹੜੀ ਆ ਵੀਹ ਸਾਲ ਦੀ ਅੰਦਰ ਸੀਗੀ, ਜੇ ਕੋਈ ਉਹਦਾ ਨੁਕਸਾਨ ਕਰ ਜਾਂਦੇ ਤੇ ਇਹਦਾ ਭਰਪਾਈ ਕਿੱਥੋਂ ਹੁੰਦੀ?
ਹੂੰ ਕਿਸ ਤਰ੍ਹਾਂ ਦੇ ਸ਼ਹਿਰ ਦੇ ਸ਼ਹਿਰ ਦੇ ਵਿੱਚ ਭਰਿਆ ਇਲਾਕਾ ਵਾ, ਬੱਸ ਸਟੈਂਡ ਦੇ ਕੋਲ ਏਡੀ ਵੱਡੀ ਵਾਰਦਾਤ ਹੋਣੀ, ਕੀ ਕਹਿਣਾ ਚਾਹੋਗੇ ਬਾਰੇ?
ਵੇਖੋ ਜੀ, ਇਹਦਾ ਅਸੀਂ ਨਿੰਦਾ ਹੀ ਕਰ ਸਕਦੇ ਹਾਂ, ਹੋਰ ਅਸੀਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ। ਇਹ ਤੇ ਪੁਲਿਸ ਕਮਿਸ਼ਨਰ, ਸਾਡੇ ਪੰਜਾਬ ਮੁੱਖ ਮੰਤਰੀ ਸਾਹਿਬ ਜਿਹੜੇ ਆਂਦੇ ਵੀ ਅਸੀਂ ਬਹੁਤ ਜ਼ਿਆਦੀਆਂ ਜਨਤਾ ਨੂੰ ਸਹੂਲਤਾਂ ਦੇ ਦਿੱਤੀਆਂ, ਹੁਣ ਡਰ ਨਹੀਂ ਕੋਈ ਰਹਿ ਗਿਆ ਪੰਜਾਬ 'ਚ, ਮਤਲਬ ਕਿ ਕਿਸੇ ਇਨਸਾਨ ਨੂੰ ਕੋਈ ਖਤਰਾ ਨਹੀਂ ਗਾ। ਇਹ ਵੇਖੋ ਸ਼ਹਿਰ ਦਾ ਭਰਿਆ ਏਰੀਆ ਵਾ ਜਿਹਦੇ ਵਿੱਚ ਐਡੀ ਵੱਡੀ ਵਾਰਦਾਤ ਹੋ ਗਈ ਜੀ। ਹੁਣ ਇਹਦੇ ਬਾਰੇ ਆਪਾਂ ਕੀ ਕਰ ਸਕਦੇ ਹਾਂ, ਕੀ ਕਹਿ ਸਕਦੇ ਹਾਂ? ਮੌਕੇ ਤੇ ਜਿਹੜਾ ਜਿੱਥੇ ਵੀ ਤੁਸੀਂ ਜਾਓ, ਭਾਵੇਂ ਉਹ ਬੰਦਾ ਤੁਹਾਡਾ ਮਰ ਜੇ ਤੇ ਭਾਵੇਂ ਜੀਂਦਾ ਵਾ, ਕੋਈ ਮੌਕੇ ਤੇ ਨਹੀਂ ਜੇ ਪਹੁੰਚਦਾ। ਠੀਕ ਹੈ, ਉਹ ਨਹੀਂ ਲੇਟ ਹੀ ਆਈ ਪੁਲਿਸ ਭਰਾਵਾ, ਤੇ ਪੁਲਿਸ ਆਈ ਆ ਤੇ ਉਹ ਤੇ ਬੇਟੀ ਅੰਦਰ ਉਹਨਾਂ ਨੂੰ ਭਾਵੇਂ ਗੁੰਮ ਹੋ ਕੇ ਮਰ ਜਾਂਦੀ।
ਕੋਈ ਪੁਲ- ਮੌਕੇ ਤੇ ਪੁਲਿਸ ਆਈ ਸੀ?
ਜਦੋਂ ਆਈ ਆ ਇੱਕ ਸੌ ਬਾਰਾਂ ਤੇ ਮੁੜ ਕੇ ਕਾਲ ਕੀਤੀ ਗਈ ਆ, ਪਹਿਲੋਂ ਉਹ ਇੱਕ ਸੌ ਬਾਰਾਂ ਵਾਲੇ ਪਹੁੰਚੇ ਆ, ਜਿੱਥੇ ਥਾਣੇ ਜਾ ਕੇ ਕੰਪਲੇਨ ਕੀਤੀ ਗਈ ਉਹ ਬਾਅਦ ਵਿੱਚ ਆਏ ਆ।
ਹੂੰ।
ਤੇ ਬੜੀ ਮਾੜੀ ਹਾਲਤ ਜੇ ਸ਼ਹਿਰ ਦੀ। ਇਹ ਤੋਂ ਮੈਂ ਹੋਰ ਵੀ ਇੱਕ ਨਿੰਦਾ ਕਰਨੀ ਚਾਹੁੰਦੀ ਆ ਕਿ ਤੁੰਗ ਪਾਈ ਸਾਡੇ ਮੁੰਡਾ ਹਰਪਾਲ, ਜਿਹਦੇ ਘਰ ਦੇ ਬੂਹੇ ਗਾੜੀ ਗੁੰਡੇ ਪੈ ਕੇ ਉਹਦੀ ਇੰਨੀ ਮਾਰ ਕਟਾਈ ਕੀਤੀ ਆ, ਸਾਨੂੰ ਅਜੇ ਤਾਈਂ ਉਹਦਾ ਵੀ ਕੋਈ ਇਨਸਾਫ ਨਹੀਂ ਜੇ ਮਿਲਿਆ।
ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ
ਇਹ ਜਿਹੜੀ
ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਤੋਂ?
ਮੰਗ ਇਨਸਾਫ ਚਾਹੀਦਾ ਭਾਜੀ, ਵੇਖੋ ਇਨਸਾਫ ਚਾਹੀਦਾ ਇੱਥੇ ਲੋਕਾਂ ਨੂੰ, ਤੇ ਬਿਲਕੁਲ ਰਹਿਣ ਦਾ ਸ਼ਹਿਰ ਦੇ ਵਿੱਚ ਕੋਈ ਹੱਜ ਨਹੀਂ ਜੇ ਰਹਿ ਗਿਆ, ਕਿਉਂਕਿ ਅਸੀਂ ਲੋਕ ਵੀ ਡਰਦੇ ਹਾਂ, ਨਾ ਕੋਈ ਵੇਲੇ ਕੁ ਵੇਲੇ ਬਾਹਰ ਨਿਕਲ ਸਕਦਾ ਜੇ।
ਹੂੰ।
ਬਹੁਤ ਇਹ ਜਿਹੜੀ ਵਾਰਦਾਤ ਹੋਈ ਮੰਦਭਾਗੀ ਹੋਈ ਆ। ਅਸੀਂ ਫੇਰ ਵੀ ਇਹ ਆਨੇ ਆ ਵੀ ਸ਼ੁਕਰ ਆ ਮਹਾਰਾਜ ਦਾ ਕਿ ਕੋਈ ਇਹੋ ਜਿਹਾ ਨੁਕਸਾਨ ਨਹੀਂ ਹੋਇਆ ਕਿ ਜਿਹੜਾ ਅਸੀਂ ਕਿਤੇ ਪਛਤਾਵਾ ਹੀ ਰਹਿ ਜਾਂਦਾ ਸਾਨੂੰ।
ਕੋਈ ਪੈਸਿਆਂ ਦਾ ਵੀ ਜਾਂ ਕੋਈ ਜੁਐਲਰੀ ਹੈ?
ਪੈਸੇ ਤੇ ਉਹ ਆਂਦੇ ਛੇ ਲੱਖ ਰੁਪਈਆ ਗਿਆ ਜੇ, ਦਸ ਲੱਖ ਦਾ ਗੋਲਡ ਗਿਆ ਜੇ, ਤੇ ਚੀਜ਼ ਘਰ ਦੀ ਕੋਈ ਨਹੀਂ ਜੇ ਰਹੀ। ਫਰਿੱਜ ਤੋਂ ਲੈ ਕੇ ਨਿੱਕੀ ਤੋਂ ਨਿੱਕੀ ਲੈਪਟਾਪ, ਇਹਨਾਂ ਦਾ ਕੋਈ ਕਾਰੋਬਾਰ ਦਾ ਕੰਮ ਦਾ ਜਿਹੜਾ ਵੀ ਚੀਜ਼ ਉਹ ਵੀ ਜਾਂਦੀ ਰਹੀ, ਉਹ ਵੀ ਬਹੁਤ ਨੁਕਸਾਨ ਹੋਇਆ ਵਾ। ਅਸੀਂ ਕੁਛ ਨਹੀਂ ਕਹਿ ਸਕਦੇ ਹੁਣ ਤੇ ਕਾਨੂੰਨ ਦੇ ਗਾੜੀ ਬੇਨਤੀ ਆ ਕਿ ਇਨਸਾਫ ਦਵਾਇਆ ਜਾਵੇ ਤੇ ਇਹ ਜਿਹੜੇ ਆ ਇਹੋ ਜਿਹੇ ਦੋਸ਼ੀ ਇਹਨਾਂ ਨੂੰ ਠੱਲ ਪਾਈ ਜਾਵੇ ਕਿ ਗਾਂਹ ਕੋਈ ਵਾਰਦਾਤ ਨਾ ਮੰਦਭਾਗੀ ਕੋਈ ਇਹੋ ਜਿਹੀ ਹੋਵੇ।
ਕੀ ਨਾਮ ਜੀ ਆਪਣਾ?
ਮੇਰਾ ਨਾਂ ਪ੍ਰਵੀਨ ਕੌਰ।
ਇਹ ਕੀ ਵਾਰਦਾਤ ਹੋਈ ਜਿਹੜੇ ਘਰ ਦੇ
ਤੇ ਰਹਿੰਦੇ ਕਿੱਥੇ ਹੋ?
ਵਾਰਦਾਤ ਹੋਈ ਆ, ਅਸੀਂ ਇੱਥੇ ਬੈਠੇ ਹਾਂ ਦੁਕਾਨ 'ਚ, ਦੁਕਾਨ 'ਚ ਬੈਠੇ ਹਾਂ, ਸਾਨੂੰ ਨਹੀਂ ਪਤਾ ਅੰਦਰ ਸਾਡਾ ਗੇਟ ਟੁੱਟਾ। ਨੰਦੂ ਮੁੰਡਾ ਆਇਆ, ਕਹਿੰਦਾ ਬੱਤੀ ਚਲ ਗਈ ਹੈ ਸਰ, ਤੇ ਅਸੀਂ ਅੰਦਰ ਹੀ ਬੈਠੀਆਂ ਰਹੇ। ਮੈਂ ਕਿਹਾ ਚਲ ਬੱਤੀ ਨੂੰ ਫਿਰ ਆਪਾਂ ਘਰ ਜਾਂਦੇ ਹਾਂ ਆਪਣੇ।
ਹੂੰ ਇੱਧਰ ਦੇ ਕੈਮਰੇ ਵਾਲੇ।
ਤੇ ਉਦੋਂ ਨੂੰ ਉਹ ਆ ਗਿਆ ਭੱਜ ਕੇ, ਕਹਿੰਦਾ ਵੀ ਤੁਹਾਡੇ ਅੰਦਰ ਦੇ ਬੰਦੇ ਵੜ ਗਏ, ਤੀਹ ਪੈਂਤੀ ਬੰਦੇ ਵੜ ਗਏ ਅੰਦਰ, ਤੁਹਾਡੀ ਕੁੜੀ ਘਰ ਇਕੱਲੀ। ਆਪਾਂ ਉਦੋਂ ਵੀ ਨਹੀਂ ਗਈਆਂ, ਅਸੀਂ ਕਿਹਾ ਇੰਨੇ ਬੰਦੇ ਜੇ ਅਸੀਂ ਕਰਨਾ ਜਾ ਕੇ ਹੁਣ। ਅਸੀਂ ਬਾਅਦ ਚ ਗਏ ਜਦੋਂ ਪੁਲਿਸ ਆਈ ਆ।
ਹੂੰ।
ਸਾਡੀ ਕੁੜੀ ਅੰਦਰ ਇਕੱਲੀ ਸੀ, ਬਾਥਰੂਮ ਦੇ ਵਿੱਚ ਲੁਕੀ ਆ ਉਹ। ਇਹਨਾਂ ਨੂੰ ਵੇਖ ਕੇ ਅੰਦਰੋਂ ਅੰਦਰ ਦਾ ਕੋਠੇ ਦਾ ਨਹੀਂ ਗਰਿੱਲਾਂ ਟੱਪ ਕੇ ਗਏ ਸਾਡੇ ਅੰਦਰ ਉਹ।
ਇਹ ਕਿੰਨੇ ਵਾਲਾ ਟਾਈਮ
ਇਹ ਹੈਗਾ ਸਾਢੇ ਦਸ ਕੁ ਦਾ ਟਾਈਮ।
ਕੀ ਬੰਦੇ ਦਾ ਆਉਣ ਦਾ ਕਾਰਨ ਕੀ ਹੈ?
ਕੌਣ ਗਿਆ ਜੀ ਗਰਿੱਲਾਂ ਟੱਪ ਕੇ?
ਇਹ ਉਹ ਜਿਹੜੇ ਮੁੰਡੇ ਬਾਹਰੋਂ ਆਏ, ਇਹਨਾਂ ਨੇ ਮੰਗਾਏ ਸੱਭਰਵਾਲ ਨੇ।
ਹੂੰ। ਕਾਹਦੀ ਗੱਲੋਂ ਮੰਗਾਏ? ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ ਨਹੀਂ, ਲੜਾਈਆਂ ਝਗੜੇ ਹੁੰਦੇ ਹੀ ਆਏ ਆ, ਸਾਰੀ ਦੁਨੀਆ ਦੇ ਹੁੰਦੇ ਆ, ਪਰ ਇਹੋ ਜਿਹੀ ਗੁੰਡਾਗਰਦੀ ਨਹੀਂ ਕਰਨੀ ਚਾਹੀਦੀ।
ਹੂੰ ਹੂੰ
ਕਿਸੇ ਦੇ ਘਰ ਇੰਨੀ ਦਿਲਵਦੀ ਕਰਕੇ ਬੰਦੇ ਪਵਾਈਏ।
ਕੀ ਕੀ ਨੁਕਸਾਨ ਤੁਹਾਡਾ ਆਇਆ?
ਸਾਡਾ ਨੁਕਸਾਨ ਸਾਰਾ ਹੀ ਹੋਇਆ, ਤੁਸੀਂ ਵੇਖ ਕੇ ਆਏ ਜੀ ਜੋ ਵੀ ਹੋਇਆ।
ਕੀ ਕੀ ਕੈਸ਼ ਵੀ ਲੈ ਗਏ ਜੀ?
ਕੈਸ਼ ਵੀ ਲੈ ਗਏ ਛੇ ਲੱਖ, ਗੋਲਡ ਲੈ ਗਏ ਮੇਰਾ, ਮੇਰੀ ਕੁੜੀ ਦੇ ਵਿਆਹ ਦਾ ਗੋਲਡ ਬਣਾਇਆ ਉਹ ਲੈ ਗਏ ਆ।
ਹਾਂ।
ਕਿੰਨੇ ਲੱਖ ਦਾ ਗੋਲਡ?
ਹਾਂ, ਗੋਲਡ ਹੈਗਾ ਸੀ ਦਸ ਕੁ ਲੱਖ ਦਾ ਗੋਲਡ ਸੀ ਮੇਰਾ, ਕੁੜੀ ਦਾ ਬਣਾਇਆ ਸੀ ਮੈਂ, ਮੁੰਦਰੀਆਂ ਮੰਦਰੀਆਂ ਬਣਾਈਆਂ ਸੀ ਆਪਣੇ ਰਿਸ਼ਤੇ ਕੁੜਮਾਂ ਵਾਸਤੇ ਮੈਂ, ਕੁਛ ਕੁੜੀ ਦਾ ਗਹਿਣਾ ਬਣਾਇਆ ਸੀ ਮੈਂ ਆਪਣੀ ਦਾ, ਉਹ ਲੈ ਗਏ ਆ।
ਗੋਲਡ ਕਿੰਨੇ ਲੱਖ ਦਾ ਹੈ? ਹੂੰ ਹੂੰ
ਛੇ ਲੱਖ ਰੁਪਈਆ ਬਾਰੀ 'ਚ ਲੋਕਰ 'ਚ ਲੈ ਗਏ ਕੱਢ ਕੇ।
ਤੇ ਘਰ ਦਾ ਸਾਰਾ ਤੋੜ ਭੰਨ ਸਮਾਨ ਵਗੈਰਾ ਛੱਡਿਆ ਕੁਛ ਨਹੀਂ?
ਸਾਰਾ ਸਮਾਨ ਤੋੜ ਗਏ ਮੇਰਾ ਘਰ, ਕੁਛ ਨਹੀਂ ਛੱਡਿਆ।
ਕੀ ਮੰਗ ਕੀ ਕਰਦੇ ਜੀ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬੱਚੀ ਕਿਹੜੀ ਜੀ, ਕਿੰਨੇ ਸਾਲ ਦੀ ਸੀਗੀ ਜਦੋਂ ਘਰ ਵੜੀ?
ਬੱਚੀ ਹੈਗੀ ਬਾਈ ਸਾਲ ਦੀ।
ਤੇ ਉਹ ਜਾਣ ਕਿੱਦਾਂ ਬਚਾਈ?
ਬਾਥਰੂਮ ਦੇ ਵਿੱਚ ਲੁਕੀ ਆ। ਜਦੋਂ ਉਹਨੇ ਵੇਖਿਆ ਨਾ ਵੀ ਅੰਦਰ ਕੋਈ ਸਾਡੇ ਆ ਗਿਆ ਵਾ, ਉਹ ਬਾਥਰੂਮ 'ਚ ਬੂਹਾ ਮਾਰ ਲਿਆ ਉਹਨੇ ਤੇ ਅੰਦਰੋਂ ਕੋਈ ਆਇਆ ਵਾ, ਪਤਾ ਨਹੀਂ ਕੌਣ ਆਇਆ।
ਬਾਥਰੂਮ 'ਚ?
ਕਹਿੰਦੀ ਆ ਵੀ ਕਿਸੇ ਨੇ ਕਿਹਾ ਹੁਣ ਨਿਕਲੋ ਇੱਥੋਂ, ਭੱਜੋ, ਤੋੜ ਭੰਨ ਕਰ ਲਈ, ਨਿਕਲ ਜਾਓ ਹੁਣ ਤੁਸੀਂ। ਕਿਸੇ ਨੇ ਕੱਢਿਆ ਵਾ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ ਬੰਦਿਆਂ ਕੋਲ?
ਹਥਿਆਰ ਇਹਨਾਂ ਕੋਲ ਕਿਰਪਾਨਾਂ ਸੀ, ਪਿਸਤੌਲਾਂ ਪਸਤੌਲਾਂ ਤਾਂ ਹੈ ਹੀ ਹੁੰਦੀਆਂ ਹੀ ਇਹਨਾਂ ਕੋਲ, ਤੁਹਾਨੂੰ ਪਤਾ ਦੋ ਨੰਬਰੀ ਕੰਮ ਕਰਦੇ, ਇਹਨਾਂ ਕੋਲ ਹੁੰਦੀਆਂ ਪਿਸਤੌਲਾਂ।
ਹੂੰ ਕੋਈ ਸੀਸੀ ਸੀਸੀਟੀਵੀ ਵੀਡੀਓ ਆਈ ਨੇ ਬੰਦਿਆਂ ਦੀ ਕੋਈ?
ਇੱਥੇ ਬਾਹਰ ਕੈਮਰੇ ਲੱਗੇ ਆ, ਵੇਖੋ।
ਕੀ ਮੰਗ ਕਰਦੇ ਪ੍ਰਸ਼ਾਸਨ?
ਇਹੀ ਮੰਗ ਇਹੋ ਕਰਨ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਅਸੀਂ ਜੇ ਤੇ ਤੁਹਾਨੂੰ ਕਦੀ ਉੱਥੇ ਕੋਈ ਮਾੜਾ ਚੰਗਾ ਜਾਂ ਕੋਈ ਤੁਹਾਡੇ ਵੱਲ ਦੀ ਗੱਲ ਨਹੀਂ ਕੀਤੀ ਤਾਂ ਦੱਸੋ, ਜੇ ਅਸੀਂ ਮੌਕੇ ਤੇ ਨਹੀਂ ਪਹੁੰਚੇ ਤਾਂ ਦੱਸੋ, ਠੀਕ ਨਹੀਂ? ਤੂੰ ਫੇਰ ਹਟਦਾ ਨਹੀਂ।
ਤੁਸੀਂ ਦੱਸ ਦਿਓ ਮਾੜਾ ਜਿਹਾ ਸਰ, ਕੀ ਮਾਮਲਾ ਜਿਹੜਾ ਇੱਥੇ ਝਗੜਾ ਹੋਇਆ?
ਉਹ ਉਹ ਨਹੀਂ ਦੱਸਣਾ, ਕੋਈ ਨਹੀਂ ਦੱਸਣਾ।
ਸਰ ਕੋਈ ਮਾੜਾ ਜਿਹਾ ਦੱਸ ਦਿਓ ਨਾ ਜਿਹੜਾ ਝਗੜਾ ਆ।
ਉਹ ਨਿਆਣਿਆਂ ਵਾਲੀ ਗੱਲਾਂ ਕਰੀ ਜਾਂਦਾ।
ਪੀਣਾ ਜੀ।
ਝਗੜਾ ਕੋਈ ਹੋਇਆ ਹੀ ਨਹੀਂ ਗਾ, ਝਗੜਾ ਕਾਹਦਾ ਹੋਇਆ?
ਜਿਹੜਾ ਝਗੜਾ ਆਇਆ ਉਹ ਥੋੜਾ ਜਿਹਾ ਦੱਸ ਦਿਓ।
ਨਹੀਂ ਹੋਇਆ ਝਗੜਾ।
ਝਗੜਾ ਨਹੀਂ ਆਇਆ? ਉਹ ਪਰਿਵਾਰ ਆਇਆ ਜਿਹੜਾ ਬੈਠਾ, ਉਹ ਕੀ ਕਹਿੰਦੇ ਝਗੜਾ ਨਹੀਂ ਹੋਇਆ?
ਉਹਨਾਂ ਘਰ ਭੰਨ ਤੋੜ ਕਰਕੇ ਗਏ, ਝਗੜਾ ਨਹੀਂ ਕੋਈ ਹੋਇਆ।
ਆ ਭੰਨ ਤੋੜ ਕਰਕੇ ਗਏ ਆ ਨਾ ਘਰ ਦੇ ਅੰਦਰ ਵੜ।
ਹਾਂ, ਭੰਨ ਤੋੜ ਕਰਕੇ ਗਏ, ਤੇ ਬਣਦੀ ਕਾਰਵਾਈ ਕਰ ਦੇਵਾਂਗੇ ਯਾਰ।
ਤੁਸੀਂ ਮੌਕੇ ਤੇ ਗਏ ਸਰ, ਕੀ ਵੈਰੀਫਾਈ ਕੀਤਾ?
ਪਤਾ ਨਹੀਂ ਸਾਨੂੰ।
ਚਲੋ ਮਾੜਾ ਜਿਹਾ ਦੱਸ ਦਿਓ ਭਾਈ।
ਉਹ ਮਾੜਾ ਜਿਹਾ ਸਰ ਦੱਸ ਦਿਓ ਨਾ,
ਯਾਰ ਭੰਨ ਤੋੜ ਹੋਈ ਆ, ਤੈਨੂੰ ਦੱਸਣ ਤੇ ਡਿਆ ਮੈਂ।
ਕਿਹਦੇ ਕਿਹਦੇ ਘਰ ਹੋਈ ਹੈ, ਕੀ ਨਾਮ ਹੈ? ਤੁਸੀਂ ਤਾਂ ਮੌਕੇ ਤੇ ਗਏ ਜੇ ਸਰ, ਤੁਹਾਨੂੰ ਤਾਂ ਪਤਾ।
ਅੰਕ ਕੰਪਲੇਂਟ ਦਊ, ਕੰਪਲੇਂਟ
ਕੰਪਲੇਂਟ ਦਊਗੇ, ਲਿਖ ਲੈਣ ਦੋਗੇ ਤੇ ਫੇਰ ਨਾ।
ਤੇ ਉਹ ਮਗਰ ਉਹ ਗਏ ਤੇ ਗਏ ਸੀ ਘਰ ਉਹਨਾਂ ਦੇ।
ਲਿਖਣ ਦਾ ਤਾਂ ਹੀ ਆ। ਉਹ ਨਾਂ ਲਿਖਣ ਤੇ ਲਿਖਣ ਉਹ ਜੇ
ਕੰਪਲੇਂਟ ਦੇਣਾ ਹੈ ਅੱਜ ਪਾਰਟੀ।
ਪਾਰਟੀ ਤੇ ਘਰ
ਪਾਰਟੀ ਕੰਪਲੇਂਟ ਦੇਣਾ
ਤੇ ਆਪਾਂ
ਗਏ ਉਹਨਾਂ ਪੁੱਛਿਆ ਨਹੀਂ?
ਤਾਂ ਨਾਂ ਤੇ ਲਿਖ ਲੈਂਦੇ ਯਾਰ,
ਕੰਪਲੇਂਟ ਦੇਣ ਤੋਂ ਪਹਿਲਾਂ ਹੀ ਆਪਾਂ ਪੁੱਛਣ ਲੱਗ
ਨਹੀਂ, ਆਂਢੀ
ਨਾਂ ਤੇ
ਪੈਂਦੇ।
ਗੁਆਂਢੀ ਲੜੇ, ਆਂਢੀ ਗੁਆਂਢੀ ਲੜੇ ਕਿਉਂ ਲੜੇ?
ਲਿਖ ਲੈਂਦੇ ਕੋਈ ਨਾ। ਆਂਢੀ ਗੁਆਂਢੀ ਯਾਰ, ਨਾਂ ਨਾਂ ਤੇ ਲਿਖ ਲੈਂਦੇ ਸਾਨੂੰ ਉਹਨਾਂ ਦਾ, ਤੂੰ ਨਾਂ ਨਹੀਂ ਲਿਖਣ ਦੇਣ ਸਾਨੂੰ।
ਲਿਖ ਲੈਂਦੇ ਦੋ ਮਿੰਟ।
ਤੂੰ ਤਾਂ ਕਾਹਲਾ।